ਤੀਸਰੀ ਬਰਸੀ ਤੇ ਪਹੁੰਚੇ ਤੁਸੀਂ।
ਤੀਸਰੀ ਬਰਸੀ ਅੱਜ ਪਹੁੰਚੇ ਤੁਸੀਂ।
ਹਾਂਜੀ, ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣਾ ਹੈ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ ਦੁਬਾਰਾ
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ 2 ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ, that time ਬਾਈ ਬਾਹਰ ਸੀਗਾ, ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਜੀ। ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ, ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ।
ਬਰਸੀ।
ਦੇਵ ਜੀ, ਕੀ ਕਹੋਗੇ ਬਾਈ?
ਬਾਈ ਕੀ ਕਹਿਣਾ ਜੀ, ਸ਼ਰਧਾਂਜਲੀ ਦੇਣ ਆਏ ਸੀ ਬਾਈ ਨੂੰ, ਤਾਂ ਬਸ ਬਾਪੂ ਜੀ ਨੂੰ ਮਿਲ ਕੇ ਆਏ ਆ ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ।
ਅੱਛਾ ਜੀ, ਅੱਛਾ, ਠੀਕ ਹੈ।
ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਦੇਵ ਜੀ, ਕੀ ਕਹੋਗੇ?
Thank you ਜੀ।
ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਬਹੁਤ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਦੇ ਅੱਗੇ ਸ਼ਰਧਾਂਜਲੀ ਦੇਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ, ਇਨਸਾਫ ਦੀ ਵੀ ਮੰਗ ਆ?
ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ।
ਠੀਕ ਹੈ,
That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਠੀਕ, ਓਕੇ।
ਵਾਹਿਗੁਰੂ। ਓਕੇ ਬਾਈ।
ਤੀਸਰੀ ਬਰਸੀ ਤੇ ਪਹੁੰਚੇ ਤੁਸੀਂ।
ਤੀਸਰੀ ਬਰਸੀ ਅੱਜ ਪਹੁੰਚੇ ਤੁਸੀਂ।
ਹਾਂਜੀ, ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣਾ ਹੈ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ ਦੁਬਾਰਾ
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ 2 ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ, that time ਬਾਈ ਬਾਹਰ ਸੀਗਾ, ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਜੀ। ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ, ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ।
ਬਰਸੀ।
ਦੇਵ ਜੀ, ਕੀ ਕਹੋਗੇ ਬਾਈ?
ਬਾਈ ਕੀ ਕਹਿਣਾ ਜੀ, ਸ਼ਰਧਾਂਜਲੀ ਦੇਣ ਆਏ ਸੀ ਬਾਈ ਨੂੰ, ਤਾਂ ਬਸ ਬਾਪੂ ਜੀ ਨੂੰ ਮਿਲ ਕੇ ਆਏ ਆ ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ।
ਅੱਛਾ ਜੀ, ਅੱਛਾ, ਠੀਕ ਹੈ।
ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਦੇਵ ਜੀ, ਕੀ ਕਹੋਗੇ?
Thank you ਜੀ।
ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਬਹੁਤ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਦੇ ਅੱਗੇ ਸ਼ਰਧਾਂਜਲੀ ਦੇਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ, ਇਨਸਾਫ ਦੀ ਵੀ ਮੰਗ ਆ?
ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਠੀਕ ਹੈ, ਠੀਕ, ਓਕੇ।
ਵਾਹਿਗੁਰੂ।
ਤੀਸਰੀ ਬਰਸੀ ਤੇ ਪਹੁੰਚੇ ਤੁਸੀਂ।
ਤੀਸਰੀ ਬਰਸੀ ਅੱਜ ਪਹੁੰਚੇ ਤੁਸੀਂ।
ਹਾਂਜੀ, ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ 2 ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ, that time ਬਾਈ ਬਾਹਰ ਸੀਗਾ, ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਜੀ। ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ, ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ।
ਬਰਸੀ।
ਦੇਵ ਜੀ, ਕੀ ਕਹੋਗੇ ਬਾਈ?
ਬਾਈ ਕੀ ਕਹਿਣਾ ਜੀ, ਸ਼ਰਧਾਂਜਲੀ ਦੇਣ ਆਏ ਸੀ ਬਾਈ ਨੂੰ, ਤਾਂ ਬਸ ਬਾਪੂ ਜੀ ਨੂੰ ਮਿਲ ਕੇ ਆਏ ਆ ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ।
ਹੈ ਜੀ, ਅੱਛਾ ਜੀ, ਅੱਛਾ, ਠੀਕ ਹੈ।
ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਦੇਵ ਜੀ, ਕੀ ਕਹੋਗੇ?
Thank you ਜੀ।
ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਬਹੁਤ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਦੇ ਅੱਗੇ ਸ਼ਰਧਾਂਜਲੀ ਦੇਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ, ਇਨਸਾਫ ਦੀ ਵੀ ਮੰਗ ਆ?
ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਠੀਕ ਹੈ, ਠੀਕ, ਓਕੇ।
ਵਾਹਿਗੁਰੂ।
ਤੀਸਰੀ ਬਰਸੀ ਤੇ ਪਹੁੰਚੇ ਤੁਸੀਂ।
ਤੀਸਰੀ ਬਰਸੀ ਅੱਜ ਪਹੁੰਚੇ ਤੁਸੀਂ।
ਹਾਂਜੀ, ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ ਦੁਬਾਰਾ ਜੀ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ 2 ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ, that time ਬਾਈ ਬਾਹਰ ਸੀਗਾ, ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ, ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ।
ਬਰਸੀ।
ਦੇਵ ਜੀ, ਕੀ ਕਹੋਗੇ ਬਾਈ?
ਬਾਈ ਕੀ ਕਹਿਣਾ ਜੀ, ਸ਼ਰਧਾਂਜਲੀ ਦੇਣ ਆਏ ਸੀ ਬਾਈ ਨੂੰ, ਤਾਂ ਬਸ ਬਾਪੂ ਜੀ ਨੂੰ ਮਿਲ ਕੇ ਆਏ ਆ ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ।
ਅੱਛਾ ਜੀ, ਠੀਕ ਹੈ।
ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਦੇਵ ਜੀ, ਕੀ ਕਹੋਗੇ?
Thank you ਜੀ।
ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਬਹੁਤ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਦੇ ਅੱਗੇ ਸ਼ਰਧਾਂਜਲੀ ਦੇਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ, ਇਨਸਾਫ ਦੀ ਵੀ ਮੰਗ ਆ?
ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਠੀਕ ਹੈ, ਠੀਕ, ਓਕੇ।
ਵਾਹਿਗੁਰੂ।
ਤੀਸਰੀ ਬਰਸੀ ਤੇ ਪਹੁੰਚੇ ਤੁਸੀਂ।
ਤੀਸਰੀ ਬਰਸੀ ਅੱਜ ਪਹੁੰਚੇ ਤੁਸੀਂ।
ਹਾਂਜੀ, ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ ਦੁਬਾਰਾ ਜੀ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ 2 ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ, that time ਬਾਈ ਬਾਹਰ ਸੀਗਾ, ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ, ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ।
ਬਰਸੀ।
ਦੇਵ ਜੀ, ਕੀ
ਬਾਈ ਕੀ ਕੀ ਕਹਿਣਾ ਜੀ, ਸ਼ਰਧਾਂਜਲੀ ਦੇਣ ਆਏ ਸੀ ਬਾਈ ਨੂੰ, ਤਾਂ ਬਸ ਬਾਪੂ ਜੀ ਨੂੰ ਮਿਲ ਕੇ ਆਏ ਆ।
ਅੱਛਾ।
ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ।
ਠੀਕ ਹੈ।
ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਹਾਂ ਦੇਵ ਜੀ, ਕੀ ਕਹੋਗੇ?
Thank you ਜੀ।
ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਬਹੁਤ ਘੱਟ ਆਏ ਨੇਗੇ, ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਸ਼ਰਧਾਂਜਲੀ ਦੇਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ ਇਨਸਾਫ ਦੇ ਲਈ ਮੰਗ ਕਰਦੇ?
ਦੇਖੋ ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਕਾਲਜੇ ਠੰਡ ਪੈਣੀ ਚਾਹੀਦੀ ਹੈ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕਾਂ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ। ਵਾਹਿਗੁਰੂ।
ਓਕੇ।
ਓਕੇ।